ਸਾਰੇ ਭੈਣ ਭਰਾਵਾਂ ਨੂੰ ਗੁਰਵਿੰਦਰ ਮਾਨ ਵੱਲੋਂ ਸਤਿ ਸ੍ਰੀ ਅਕਾਲ। ਅੱਜ ਆਪਾਂ ਖੜੇ ਹਾਂ ਸ਼ਹਿਰ ਮਲੋਟ ਦੇ ਬਾਜ਼ਾਰ ਦੇ ਵਿੱਚ, ਜੋ ਇਧਰਲੀ ਸਾਈਡ ਬਿਰਲਾ ਰੋਡ ਤੇ ਇਧਰਲੀ ਸਾਈਡ ਲੋਹਾ ਬਾਜ਼ਾਰ, ਤੇ ਮੇਰੇ ਸਾਹਮਣੇ ਸੀਤਾ ਮਾਤਾ ਰਸੋਈ। ਭਾਰਤੀ ਵਿਕਾਸ ਪ੍ਰੀਸ਼ਦ ਮਲੋਟ ਵੱਲੋਂ ਸੀਤਾ ਮਾਤਾ ਰਸੋਈ ਖੋਲੀ ਖੋਲੀ ਗਈ ਹੈ। ਇੱਥੇ ਵੀਹ ਰੁਪਇਆਂ ਦੇ ਵਿੱਚ ਪੇਟ ਭਰ ਕੇ ਖਾਣਾ, ਜੋ ਲੰਗਰ ਵੀਹ ਰੁਪਇਆਂ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਜੀ ਨੇ ਜੋ ਲੰਗਰ ਦੀ ਪ੍ਰਥਾ ਚਲਾਈ ਸੀ, ਉਹ ਸੀਤਾ ਮਾਤਾ ਰਸੋਈ ਦੇ ਵਿੱਚ ਲੰਗਰ ਦੀ ਪ੍ਰਥਾ ਚੱਲ ਰਹੀ ਹੈ। ਆਓ ਕਰਦੇ ਹਾਂ ਇਹਨਾਂ ਨਾਲ ਗੱਲਬਾਤ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿੰਨਾ ਚਿਰ ਹੋ ਗਿਆ ਜੀ ਆਪਣੀ ਇਹ ਰਸੋਈ ਜਿਹੜੀ ਖੋਲੀ ਹੈ ਜੀ ਤੁਸੀਂ?
ਇਹ ਭਾਈ ਜੀ, ਆਪਣਾ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਇਹ ਰਸੋਈ ਅੱਜ ਤੇਰਾਂ ਮਹੀਨੇ ਹੋ ਗਏ ਜੀ ਚੱਲਦੀ ਨੂੰ, ਜੋ ਕਿ ਬਹੁਤ ਅੱਛੇ ਤਰੀਕੇ ਨਾਲ ਚੱਲ ਰਹੀ ਹੈ, ਜਿਹੜੇ ਲੋਕਾਂ ਦੇ ਸ਼ਹਿਰੀ ਸ਼ਹਿਰ ਦੇ ਲੋਕਾਂ ਦੇ ਸਹਿਯੋਗ ਨਾਲ ਅੱਛੇ ਤਰੀਕੇ ਨਾਲ ਚੱਲ ਰਹੀ ਹੈ। ਹਾਂਜੀ।
ਇਹ ਕਿੰਨੇ ਦੀ ਥਾਲੀ ਹੈ ਜੀ?
ਇਹ ਜੀ ਵੀਹ ਰੁਪਏ ਦੀ ਥਾਲੀ ਹੈ ਜੀ। ਅੱਜ ਤੋਂ ਕੋਈ ਦੋ ਮਹੀਨੇ ਪਹਿਲੇ ਪੰਦਰਾਂ ਰੁਪਏ ਦੀ ਸੀ, ਹੁਣ ਵੀਹ ਰੁਪਏ ਦੀ ਕੀਤੀ ਹੋਈ ਹੈ, ਕਿਉਂਕਿ ਉਹਦੇ ਨਾਲ ਹੀ ਸਾਰਾ ਸਿਸਟਮ ਜਿਹੜਾ ਪੂਰਾ ਸਹੀ ਚੱਲ ਰਿਹਾ। ਪਰ ਪਰ ਪੇਟ ਖਾਣਾ ਜੀ।
ਭਰਪੇਟ ਖਾਣਾ ਖਾ ਜਾਂਦਾ ਵੀਹ ਰੁਪਏ ਥਾਲੀ 'ਚ।
ਠੀਕ ਹੈ ਜੀ।
ਕੋਈ ਵੀ ਆ ਕੇ ਖਾ ਸਕਦਾ ਇੱਥੇ।
ਠੀਕ ਹੈ ਜੀ। ਤੇ ਪੈਕ ਕਰਕੇ ਵੀ ਲਿਜਾ ਸਕਦੇ ਜੀ?
ਹਾਂਜੀ ਹਾਂਜੀ ਜੀ, ਬਿਲਕੁਲ ਪੈਕ ਕਰਕੇ ਲਿਜਾ ਸਕਦਾ।
ਪੈਕ ਕਰਕੇ ਲਿਆ, ਹਾਂ ਬਿਲਕੁਲ ਪੈਕ ਕਰਕੇ ਲਿਆ। ਉਹਨੇ ਸਬਜ਼ੀ, ਰੋਟੀ, ਚਾਵਲ ਔਰ ਇੱਕ ਮਿੱਠੀ ਚੀਜ਼ ਵੀ ਹੁੰਦੀ ਹੈ ਲੋੜ ਅਨੁਸਾਰ।
ਨਾਲ ਸਲਾਦ, ਅਚਾਰ ਸਾਰਾ ਕੁਝ ਹੀ ਮਿਲਦਾ ਜੀ।
ਇਹ ਕਿੰਨਾ ਚਿਰ ਹੋ ਗਿਆ ਜੀ ਇਹ ਰਸੋਈ ਖੋਲੀ ਨੂੰ?
ਇਹ ਤੇਰਾਂ ਮਹੀਨੇ ਹੋ ਗਏ ਆਪਾਂ ਨੂੰ।
ਤੇਰਾਂ ਮਹੀਨੇ।
ਜਿਹੜਾ ਮਿਲਦਾ
ਠੀਕ ਹੈ ਜੀ। ਇਹ ਥਾਲੀ ਦੇ ਵਿੱਚ ਕੀ ਕੀ ਹੁੰਦਾ ਜੀ? ਕਿਹੜੀ ਦਾਲ ਸਬਜ਼ੀ ਕਿਸ ਤਰ੍ਹਾਂ?
ਉਹਦੇ ਜੀ ਦਾਲ, ਸਬਜ਼ੀ, ਰੋਟੀ, ਅਚਾਰ, ਚਾਵਲ, ਕਈ ਵਾਰੀ ਕੋਈ ਸਵੀਟ ਵਗੈਰਾ ਮਿੱਠੀ ਚੀਜ਼ ਵੀ ਦਿੱਤੀ ਜਾਂਦੀ ਹੈ। ਸਮੇਂ ਸਮੇਂ ਦੇ ਮੁਤਾਬਕ ਇਹ ਸਾਰਾ ਕੁਝ ਚੇਂਜ ਹੋ ਜਾਂਦਾ। ਕਈ ਵਾਰੀ ਦਾਲ ਛੋਲਿਆਂ ਦੀ, ਮਾਂਹ ਛੋਲਿਆਂ ਦੀ, ਮੂੰਗੀ ਦੀ, ਹਰ ਤਰ੍ਹਾਂ ਦੀ ਦਾਲ ਰੋਜ਼ ਸਭ ਕੁਝ ਅਲੱਗ ਅਲੱਗ ਬਣ ਕੇ।
ਰੋਜ਼ ਅਲੱਗ-ਅਲੱਗ ਆਉਂਦੀ ਵੈਰਾਈਟੀ, ਰੋਜ਼ ਅਲੱਗ-ਅਲੱਗ ਦਾਲ, ਅਲੱਗ-ਅਲੱਗ ਸਬਜ਼ੀ, ਅਲੱਗ-ਅਲੱਗ ਵੈਰਾਈਟੀ ਰਹੇਗੀ ਰੋਜ਼ ਡੇਲੀ।
ਮਿੱਠੇ ਦੇ ਵਿੱਚ ਵੀ ਕੁਛ ਹੁੰਦਾ ਜੀ ਮਿੱਠਾ ਨਾਲ?
ਹਾਂ, ਮਿੱਠੇ ਚਾਵਲ ਕਦੇ ਮਿੱਠੇ ਕੋਈ ਗੁਲਾਬ ਜਾਮੁਨ, ਜਿਸੇ ਕੋਈ ਐਨੀਵਰਸਰੀ ਹੁੰਦੀ ਸਾਡੇ ਮੈਂਬਰਸ ਦੀ ਕਿਸੇ ਦੀ, ਉਹ ਕੋਈ ਮਿੱਠਾ ਲਿਆਉਂਦਾ ਹੈ ਜਾਂ ਕਿਸੇ ਦੇ ਕੋਈ ਜਨਮ ਦਿਨ ਹੁੰਦਾ ਹੈ, ਉਹ ਲਿਆਉਂਦੇ ਆ ਆਪਣਾ, ਉਹ ਵੀ ਅਸੀਂ ਸੇਵਾ ਕਰਕੇ ਜਾਂਦੇ ਆ। ਨਾਲ ਉਹ ਆਪਦੇ ਕੋਈ ਆਪਣੀ ਦਸਵਾਂ ਹਿੱਸਾ ਵੀ ਕੱਢ ਕੇ ਜਾਂਦੇ ਆ ਇੱਥੇ ਬਿਲਕੁਲ।
ਛੱਡ ਦਿੱਤੀਆਂ ਜ਼ਰਬਾਂ ਤਕਸੀਮਾਂ, ਛੱਡਿਆ ਮਨਫੀ ਜੋੜ ਕੇ ਮਿਹਨਤ ਛੱਡਣੀ ਨਹੀਂ। ਭਾਵੇਂ ਕੁਛ ਨਾ ਮਿਲੇ ਤੇ ਭਾਵੇਂ ਮਿਲ ਜਾਏ ਲੱਖ ਕਰੋੜ, ਮਿਹਨਤ ਛੱਡਣੀ ਨਹੀਂ। ਤੂੰ ਆਪਣੇ ਕਰ ਫਰਜ਼ ਮੁਕੰਮਲ, ਬਾਕੀ ਅੱਗਿਓਂ ਸਾਰੀ ਮਰਜ਼ੀ ਮਾਲਕ ਦੀ। ਤੂੰ ਆਪਣੇ ਕਰ ਫਰਜ਼ ਮੁਕੰਮਲ, ਬਾਕੀ ਅੱਗਿਓਂ ਸਾਰੀ ਮਰਜ਼ੀ ਮਾਲਕ ਦੀ।
ਜਾਣਕਾਰੀ ਤੁਹਾਡੇ ਨਾਲ ਸਾਂਝਾ ਕਰਦਾ ਹੋਇਆ ਗੁਰਵਿੰਦਰ ਮਾਨ ਵਾਲੀ, ਸਤਿ ਸ੍ਰੀ ਅਕਾਲ।